ਆਪ ਦੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਵਿਦੇਸ਼ ਮੰਤਰਾਲੇ ਨੂੰ ਭੇਜੇ ਇੱਕ ਪੱਤਰ ਦੇ ਵਿੱਚ ਲਿਖਿਆ ਹੈ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਇੱਕ ਬੇਨਤੀ ਹੈ ਕਿ ਕੁਝ ਭਾਰਤੀ ਲੋਕ ਜੋ ਵਿਦੇਸ਼ ਜਾਣਾ ਚਾਹੁੰਦੇ ਨੇ। ਉਹਨਾਂ ਇਹ ਵੀ ਲਿਖਿਆ ਹੈ ਕਿ ਰੂਸ ਯੂਕਰੇਨ ਯੁੱਧ ਦੌਰਾਨ ਉਹਨਾਂ ਦੇ ਨੌਜਵਾਨਾਂ ਨੂੰ ਇੱਕ ਟਰੈਵਲ ਏਜੰਟ ਮਾਸਕੋ ਲੈ ਗਿਆ ਸੀ। ਇਹਨਾਂ ਪਰਿਵਾਰਾਂ ਦਾ ਦਾਅਵਾ ਹੈ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਇੱਕ ਟਰੈਵਲ ਏਜੰਟ ਰਾਹੀਂ ਰੂਸੀ ਫੌਜ ਦੇ ਵਿੱਚ ਭਰਤੀ ਕੀਤਾ ਗਿਆ ਸੀ। ਇਹ ਪਰਿਵਾਰਕ ਮੈਂਬਰ ਪਿਛਲੇ ਸਾਲ ਤੋਂ ਆਪਣੇ ਅਜ਼ੀਜ਼ਾਂ ਦੇ ਨਾਲ ਸੰਪਰਕ ਦੇ ਵਿੱਚ ਨਹੀਂ ਰਹਿ ਸਕੇ ਨੇ। ਵਿਦੇਸ਼ ਮੰਤਰਾਲੇ ਦੇ ਅਧਿਕਾਰੀ ਇਹਨਾਂ ਪੀੜਤ ਪਰਿਵਾਰਾਂ ਨੂੰ ਮਿਲ ਰਹੇ ਨੇ। ਹੁਣ ਇਹ ਪਰਿਵਾਰ ਆਪਣੇ ਲਾਪਤਾ ਮੈਂਬਰਾਂ ਦੀ ਭਾਲ ਦੇ ਲਈ ਮਾਸਕੋ ਜਾਣਾ ਚਾਹੁੰਦੇ ਨੇ। ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਪ੍ਰਭਾਵਿਤ ਪਰਿਵਾਰਾਂ ਦੇ ਜਿਹੜੇ ਮੈਂਬਰ ਮਾਸਕੋ ਜਾਣਾ ਚਾਹੁੰਦੇ ਨੇ, ਉਹਨਾਂ ਦੀ ਮਾਸਕੋ ਦੇ ਵਿੱਚ ਸਹਾਇਤਾ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਆਪਣੇ ਮ੍ਰਿਤਕ ਮੈਂਬਰਾਂ ਬਾਰੇ ਜਾਣਕਾਰੀ ਮਿਲ ਸਕੇ। ਇਹਨਾਂ ਪਰਿਵਾਰਾਂ ਨੇ ਕਿਹਾ ਹੈ ਕਿ ਅਜੇ ਵੀ ਲਗਭਗ ਉੱਨੀ ਲੋਕ ਨੇ ਜਿਨ੍ਹਾਂ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਇਸ ਲਈ ਕਿਰਪਾ ਕਰਕੇ ਮਾਸਕੋ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਹਰ ਸੰਭਵ ਮਦਦ ਕਰੋ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਮੈਂ ਜਗਦੀਪ ਕੁਮਾਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਕੁ ਨੌਜਵਾਨ ਹਾਲੇ ਵੀ ਜਿਹੜੇ ਕਿ ਰਸ਼ੀਆ ਆਰਮੀ ਦੇ ਵਿੱਚ ਫਸੇ ਹੋਏ ਹਨ, ਉਹਨਾਂ ਵਿੱਚੋਂ ਹੀ ਇੱਕ ਮੇਰਾ ਬ੍ਰਦਰ ਜਿਹੜਾ ਕਿ ਮਨਦੀਪ ਕੁਮਾਰ, ਜਿਹਦਾ ਕਿ ਪਿਛਲੇ ਲੰਬੇ ਇੱਕ ਸਮੇਂ ਤੋਂ ਕੁਝ ਵੀ ਪਤਾ ਨਹੀਂ ਚੱਲਦਾ ਪਿਆ, ਤੇ ਨਾਲ ਹੀ ਕੁਝ ਅਲੱਗ-ਅਲੱਗ ਸਟੇਟਾਂ ਦੇ ਹੋਰ ਵੀ ਨੌਜਵਾਨਾਂ ਜਿਨ੍ਹਾਂ ਦਾ ਕੁਝ ਪਤਾ ਹਾਲੇ ਤੱਕ ਨਹੀਂ ਚੱਲਿਆ ਪਿਛਲੇ ਇੱਕ ਸਾਲ ਤੋਂ। ਤੇ ਉਹਨਾਂ ਹੀ ਕਰਕੇ ਅਸੀਂ ਜਿਹੜਾ ਕਿ ਕੁਝ ਕੁ ਫੈਮਿਲੀ ਮੈਂਬਰਾਂ ਨੇ ਰਸ਼ੀਆ ਜਾਣ ਦਾ ਡਿਸੀਜਨ ਲਿਆ ਸੀਗਾ, ਤੇ ਨਾਲ ਹੀ ਸਟੇਟ ਗੌਰਮੈਂਟ ਆਪਣੀ ਆਪਣੀ ਸਟੇਟ ਗੌਰ ਸਟੇਟ ਗੌਰਮੈਂਟ ਤੇ ਭਾਰਤੀ ਸਰਕਾਰ ਨੂੰ ਅਪੀਲ ਕੀਤੀ ਸੀਗੀ ਵੀ ਜਿੰਨੀ ਕੁ ਸਾਡੀ ਹੋ ਸਕੇ ਹੈਲਪ ਜਿਹੜੀ ਆ ਕਿ ਰਸ਼ੀਆ ਜਾਂ ਮਾਸਕੋ ਵਿੱਚ ਕੀਤੀ ਜਾਵੇ, ਜਾਂ ਡਾਕੂਮੈਂਟ ਪ੍ਰੋਵਾਈਡ ਕਰਵਾਉਣ ਨੂੰ ਜਾਂ ਉਹ ਫਾਈਨੈਂਸ਼ੀਅਲੀ ਹੈ, ਜਿਨ੍ਹਾਂ ਜਿਨ੍ਹਾਂ ਕਰਕੇ ਅਸੀਂ ਅੱਜ ਦੋ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ ਸੰਤ ਸੀਚੇਵਾਲ ਜੀ ਨੂੰ ਮਿਲੇ ਸੀਗੇ। ਬੇਸਿਕ ਅਸੀਂ ਹੈਲਪ ਵਾਸਤੇ ਹੀ ਗਏ ਸੀ ਉਹਨਾਂ ਤੋਂ ਤੇ ਇੱਕ ਲੈਟਰ ਵਾਸਤੇ ਗਏ ਸੀਗੇ ਵੀ ਕਿਉਂਕਿ ਬਾਬਾ ਜੀ ਨੇ ਸਾਡੀ ਅੱਗੇ ਵੀ ਪਹਿਲਾਂ ਬੜੀ ਹੈਲਪ ਕੀਤੀ ਹੈ ਤੇ ਸਾਡੀ ਗੱਲਬਾਤ ਜਿਹੜੀ ਹੈ ਧਿਆਨ ਨਾਲ ਸੁਣੀ ਹੈ। ਤੇ ਅਸੀਂ ਬਾਬਾ ਜੀ ਨੂੰ ਮੇਨਲੀ ਜਿਹੜਾ ਰਿਕਵੈਸਟ ਕਰਨ ਗਏ ਸੀ ਕਿ ਉਹ ਆਪਣੇ ਵੱਲੋਂ ਇੱਕ ਜਿਹੜਾ ਲੈਟਰ ਹੈ ਵਿਦੇਸ਼ ਮੰਤਰਾਲੇ ਨੂੰ ਜਾਰੀ ਕਰਨ ਕਿ ਸਾਨੂੰ ਇੱਕ ਹੈਲਪ ਤੌਰ ਤੇ ਲੈਟਰ ਜਿਹੜਾ ਮਾਸਕੋ ਇੰਡੀਅਨ ਐਮਬੈਸੀ ਨੂੰ ਦਿੱਤਾ ਜਾਵੇ ਕਿ ਕੁਝ ਬੱਚੇ ਜਿਹੜੇ ਆ ਜਾਂ ਕੁਝ ਪਰਿਵਾਰ ਮੈਂਬਰ ਆ ਉਹ ਰਸ਼ੀਆ ਆ ਰਹੇ ਆ ਤੇ ਉਹਨਾਂ ਦੀ ਜਿੰਨੀ ਹੋ ਸਕੇ ਹੈਲਪ ਜਿਹੜੀ ਆ ਉਹ ਇੰਡੀਅਨ ਗੌਰਮੈਂਟ ਤੇ ਜਾਂ ਮਾਸਕੋ ਜਿਹੜੀ ਇੰਡੀਅਨ ਐਮਬੈਸੀ ਹੈ ਉਹ ਜਿੰਨੀ ਕੁ ਹੈਲਪ ਹੋ ਸਕਦੀ ਇਹਨਾਂ ਦੀ ਕਰਨ, ਵੀ ਜਿਹਨਾਂ ਜਿਹਦੇ ਕਰਕੇ ਉਹ ਬੱਚਿਆਂ ਦਾ ਛੇਤੀ ਤੋਂ ਛੇਤੀ ਪਤਾ ਲਗਵਾਇਆ ਜਾ ਸਕੇ। ਉੱਥੇ ਹੀ ਬਾਬਾ ਜੀ ਨੇ ਜਿਹੜਾ ਕਿ ਉਹ ਲੈਟਰ ਭਾਰਤੀ ਵਿਦੇਸ਼ ਮੰਤਰਾਲੇ ਨੂੰ ਜਿਹੜਾ ਲਿਖਿਆ ਹੋਇਆ ਵਾ ਲਿਖ ਦਿੱਤਾ ਉਹਨੇ ਆਪਣੇ ਵੱਲੋਂ, ਤੇ ਉਹਦੇ ਵਿੱਚ ਸਾਡੇ ਵੱਲੋਂ ਉਹਨੇ ਰਿਕਵੈਸਟ ਪਾਈ ਹੈ ਕਿ ਇਹਨਾਂ ਦੀ ਜਿੰਨੀ ਕੁ ਹੋ ਸਕੇ ਹੈਲਪ ਕੀਤੀ ਜਾਵੇ। ਤੇ ਨਾਲ ਹੀ ਮੈਂ ਪੰਜਾਬ ਗੌਰਮੈਂਟ, ਪੰਜਾਬ ਪੁਲਿਸ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੂੰਗਾ, ਪਿਛਲੇ ਲੰਬੇ ਸਮੇਂ ਤੋਂ ਜਿਨ੍ਹਾਂ ਵਿੱਚ ਮੈਂ ਭੱਜਦਾ ਦੌੜਦਾ ਆ ਰਿਹਾ ਲਗਾਤਾਰ ਉਹਨਾਂ ਪਿੱਛੇ ਵੀ ਜਿਹੜੇ ਏਜੰਟ ਠੱਗ ਆ, ਇਹਨਾਂ ਤੇ ਛੇਤੀ ਤੋਂ ਛੇਤੀ ਜਿਹੜੀ ਕਾਰਵਾਈ ਕੀਤੀ ਜਾਵੇ, ਜੋ ਕਿ ਹਾਲੇ ਤੱਕ ਨਹੀਂ ਹੋਈ। ਜਦੋਂ ਵੀ ਮੈਂ ਦਫ਼ਤਰਾਂ ਵਿੱਚ ਗਿਆ ਆ ਤਾਂ ਮੈਨੂੰ ਸਿਰਫ ਆਸ਼ਵਾਸਨ ਦੇ ਕੇ ਸਾਰ ਦਿੱਤਾ ਗਿਆ ਵੀ ਇਹਨਾਂ ਤੇ ਜਿਹੜੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਹੋਵੇਗੀ ਤੇ ਛੇਤੀ ਤੋਂ ਛੇਤੀ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ, ਜਿਹੜਾ ਕਿ ਹਾਲੇ ਤੱਕ ਨਹੀਂ ਹੋਇਆ। ਤੋ ਮੈਂ ਸੋ ਅਪੀਲ ਵੀ ਕਰਨਾ ਚਾਹੂੰਗਾ ਨਾਲ ਹੀ ਕਿ ਇਹ ਜਿਹੜੇ ਠੱਗ ਏਜੰਟ ਇਹਨਾਂ ਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ। ਮੈਂ ਐਸਐਸਪੀ ਸਾਹਿਬ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੂੰਗਾ, ਜਲੰਧਰ ਜ਼ਿਲ੍ਹੇ ਦੇ ਜਿਹੜੇ ਨੇ ਐਸਐਸਪੀ ਸਾਹਿਬ, ਮੈਂ ਉਹਨਾਂ ਨੂੰ ਸਪੈਸ਼ਲ ਹੱਥ ਜੋੜ ਕੇ ਰਿਕੁਐਸਟ ਕਰਨਾ ਚਾਹੂੰਗਾ, ਸਰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਹੋਰ ਭਾਲੇ ਭੋਲੇ ਭਾਲੇ ਲੋਕਾਂ ਨਾਲ ਠੱਗੀ ਨਾ ਹੋ ਸਕੇ। ਤੇ ਜਿੰਨੇ ਕਿ ਨਹੀਂ ਸਾਡੇ ਪੈਸੇ ਜਿਹੜੇ ਲਏ ਆ ਜਾਂ ਸਾਨੂੰ ਆਰਥਿਕ ਤੌਰ ਤੇ ਤੋੜਿਆ ਹੋਇਆ ਵਾ, ਜਾਂ ਸਾਡਾ ਬੱਚਾ ਜਿਹੜਾ ਇੱਕ ਸਾਲ ਤੋਂ ਪਿਛਲੇ ਲੰਬੇ ਇੱਕ ਸਾਲ ਤੋਂ ਮਿਸਿੰਗ ਆ, ਜਿਹਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ, ਹੁਣ ਅਸੀਂ ਆਪਣੇ ਰਿਸਕ ਤੇ ਆਪਣੀ ਆਪ ਜਿਹੜਾ ਆ ਕਿ ਉਹ ਰਸ਼ੀਆ ਜਾਣ ਦਾ ਫੈਸਲਾ ਕੀਤਾ। ਤੇ ਮੈਂ ਇਸ ਵਿੱਚ ਫਿਰ ਮੋਦੀ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੂੰਗਾ ਵੀ ਜਿੰਨੀ ਕੁ ਸਾਡੀ ਬਣਦੀ ਜਿਹੜੀ ਰਸ਼ੀਆ ਵਿੱਚ ਆ, ਉਹ ਹੈਲਪ ਸਾਡੀ ਗੌਰ ਇੰਡੀਅਨ ਗੌਰਮੈਂਟ ਕਰੇ। ਧੰਨਵਾਦ।
ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਭਾਰਤ ਸਰਕਾਰ ਨੂੰ ਰੂਸ ਦੇ ਵਿੱਚ ਫਸੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਪ੍ਰਗਟ ਸਿੰਘ ਨੇ ਕਿਹਾ ਹੈ ਕਿ ਮੈਂ ਵੀ ਕੋਸ਼ਿਸ਼ ਕੀਤੀ ਹੈ ਅਤੇ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਵੀ ਉਹਨਾਂ ਦਾ ਸਮਰਥਨ ਕੀਤਾ ਹੈ, ਇਸ ਲਈ ਇਹ ਜ਼ਰੂਰੀ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂ ਦੂਜੇ ਸੰਸਦ ਮੈਂਬਰਾਂ ਅਤੇ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਪਰਿਵਾਰਕ ਮੈਂਬਰ ਕੁਝ ਲਾਸ਼ਾਂ ਦੀ ਪਹਿਚਾਣ ਕਰਨ ਜਾਂ ਆਪਣੇ ਅਜ਼ੀਜ਼ਾਂ ਨੂੰ ਲੱਭਣ ਦੇ ਲਈ ਰੂਸ ਜਾ ਰਹੇ ਨੇ ਤਾਂ ਸਰਕਾਰ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਦੇ ਰਹਿਣ ਸਹਿਣ ਅਤੇ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਅਸੀਂ ਇਸ ਸਮੇਂ ਆਪਣੇ ਨੌਜਵਾਨਾਂ ਜਾਂ ਆਪਣੇ ਦੇਸ਼ ਵਾਸੀਆਂ ਦਾ ਸਮਰਥਨ ਨਹੀਂ ਕਰਦੇ ਤਾਂ ਇਹ ਸਾਡੇ ਲਈ ਚੰਗਾ ਨਹੀਂ ਹੋਵੇਗਾ। ਪ੍ਰਗਟ ਸਿੰਘ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਦੀ ਹਰ ਸੰਭਵ ਮਦਦ ਕਰੇ, ਕਿਉਂਕਿ ਇਹ ਲੋਕ ਪਹਿਲਾਂ ਹੀ ਬਹੁਤ ਪਰੇਸ਼ਾਨ ਨੇ।